ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਛਾਤੀ ਜਾਮ ਇੰਨੀ ਹੋ ਗਈ, ਪਹਿਲਾਂ ਤਾਂ ਸਾਰਾ ਟੱਬਰ ਪੈ ਲਿਆ, ਹੁਣ ਮੈਂ ਪੈ ਰਹੀ ਹਾਂ। ਠੀਕ ਆ, ਛਾਤੀ ਜਾਮ ਹੋ ਗਈ, ਖੰਘ ਹੋ ਗਈ, ਬਹੁਤ ਜ਼ਿਆਦਾ ਹੋਇਆ ਵਾ ਤੇ ਥੋੜਾ ਥੋੜਾ ਹੈਡੇਕ ਜਿਹਾ ਵੀ ਹੋਇਆ ਵਾ। ਅਸੀਂ ਹੁਣ ਤੁਸੀਂ ਦੇਖਦੇ ਹੋਣੇ ਆ ਵੀ ਇਹ ਕਿਆ ਹੁਲੀਆ ਲੈ ਕੇ, ਕਿਉਂਕਿ ਤੁਹਾਨੂੰ ਪਤਾ ਵੀ ਜਦ ਫੀਵਰ ਹੁੰਦਾ ਹੈ ਕੁਝ ਵੀ ਚੰਗਾ ਨਹੀਂ ਲੱਗਦਾ ਜਦ ਤੱਕ ਸਾਡਾ ਸਰੀਰ ਸੈੱਟ ਨਾ ਹੋਵੇ। ਦਵਾਈ ਲੈ ਕੇ ਆਏ ਆ ਤੇ ਪਾਪਾ ਦਾ ਫੋਨ ਆਇਆ, ਕੁਛ ਮੰਗ ਰਹੇ ਸੀ ਮੇਰੇ ਤੋਂ, ਪਾਸਪੋਰਟ ਦੀ ਫੋਟੋ ਚਾਹੀਦੀ ਸੀ, ਕੁਛ ਕਰਨਾ ਹੋਣਾ। ਤੇ ਮੈਂ ਕਿਹਾ ਪਾਪਾ ਤੁਸੀਂ ਏਦਾਂ ਕਾਹਤੇ ਬੋਲਦੇ ਆ? ਕਹਿੰਦੇ ਤੇਰੇ ਮਾਤਾ ਨਾਲ ਜੁੱਧ ਲੱਗ ਗਿਆ।
ਯੁੱਧ ਲੱਗ ਗਿਆ।
ਅਸੀਂ ਚੱਲੇ ਆ ਜੀ ਸੁਲਾ ਕਰਾਉਣ।
ਹਾਂ।
ਠੀਕ ਆ, ਮੈਂ ਇਹ ਕਹਿੰਦੇ ਵੀ ਕੀ ਕਰਨਾ ਹੈ, ਮੈਂ ਹਲੇ ਕਹਿੰਦੀ ਸੀ, ਮੈਂ ਕਿਹਾ ਵੀ ਮੇਰਾ ਮਨ ਥੋੜਾ ਜਿਹਾ ਚੱਕ ਜਾਂਦਾ, ਆਪਾਂ ਚੱਲ ਜਾਏ ਆਉਂਦੇ ਆ। ਇਹ ਫਿਰ ਸਰਦਾਰ ਜੀ ਕਿੱਥੇ ਟਲਦੇ ਆਪਣੇ ਸਹੁਰੇ ਜਾਣ ਤੋਂ। ਵਧੀਆ ਗੱਲ ਆ, ਜਾਣਾ ਚਾਹੀਦਾ, ਮਾਂ ਬਾਪ ਉੱਥੇ ਵੀ ਬੈਠੇ, ਉਹਨਾਂ ਨੂੰ ਵੀ ਮਾੜਾ ਹੌਸਲਾ ਹੋਣਾ ਚਾਹੀਦਾ ਵੀ ਸਾਡਾ ਮੁੰਡਾ ਆ।
ਉਹ ਤਾਂ ਹੈਗਾ ਹੀ ਆ ਭਲਾ।
ਹਾਂ, ਫਿਰ ਹੁਣ ਅਸੀਂ ਆਏ ਆ ਜੀ ਪਹਿਲਾਂ ਤਾਂ ਸ਼ੁਭਰੀਤ ਨੂੰ ਚੱਕਣ।
ਫਿਰ ਅਸੀਂ ਜਾਂਦੇ ਜਾਂਦੇ ਰਸਤੇ ਵਿੱਚ ਸੋਚਿਆ, ਅਸੀਂ ਕਿਹਾ ਵੀ ਜੇ ਤਾਂ ਅਸੀਂ ਏਦਾਂ ਹੀ ਚਲੇ ਗਏ ਵੀ ਇੱਥੇ ਰੌਣਕ ਜੀ ਤਾਂ ਹੋਣੀ ਨਹੀਂ ਆ ਬਹੁਤੀ।
ਵੀ ਮੇਨ ਬੰਦਾ ਦਾ ਹੋਣਾ ਜ਼ਰੂਰੀ ਆ।
ਵੀ ਮੇਨ ਬੰਦਾ ਤਾਂ ਭਾਈ ਰੌਣਕੀ ਆ ਜਿਹੜਾ ਘਰ ਦਾ, ਵੀ ਉਹ ਤਾਂ ਫਿਰਦਾ ਸਕੂਲ 'ਚ, ਹੈਨਾ। ਫੇਰ ਅਸੀਂ ਭਾਈ ਸੋਚਿਆ ਵੀ ਚੱਲ ਏਦਾਂ ਕਰਦੇ ਆ, ਸ਼ੁਭਰੀਤ ਦਾ ਸਕੂਲ ਇੱਧਰ ਨੇੜੇ ਹੀ ਆ। ਅਸੀਂ ਕਿਹਾ ਵੀ ਚਲੋ ਫਿਰ ਏਦਾਂ ਕਰਦੇ ਆ, ਪਹਿਲਾਂ ਮੇਨ ਬੰਦੇ ਨੂੰ ਚੱਕੋ।
ਦੇਖਿਓ ਕਿੰਨੀ ਖੁਸ਼ੀ।
ਪਹਿਲਾਂ ਮੇਨ ਬੰਦੇ ਨੂੰ ਚੱਕੋ, ਨਾਲੇ ਉਹਨੇ ਅੱਜ ਖੁਸ਼ ਹੋ ਜਾਣਾ ਵੀ ਹਾਂ ਮੇਰੀ ਦੀਦੀ ਯਾਰ ਜੀਜੂ ਆਏ ਮੈਨੂੰ ਲੈਣ ਹੈ।
ਸਵੇਰੇ ਜਦ ਮੈਂ ਵੀਡੀਓ ਕਾਲ ਕਰੀ, ਮੈਨੂੰ ਚਾਚੂ ਕਹਿੰਦੇ ਬੋਲੀ ਨਾ, ਮੈਨੂੰ ਸਮਝ ਨਹੀਂ ਆਈ ਵੀ ਕਿਆ ਵੀ ਬੋਲੀ ਨਾ। ਪਿੱਛੇ ਖੜੀ ਕਹਿੰਦੀ ਫੂਲ ਨੂੰ ਜਾਉਂਗੇ ਆਪਾਂ, ਫੂਲ ਨੂੰ ਜਾਉਂਗੇ ਡੈਡੀ, ਫੂਲ ਨੂੰ ਜਾਣਾ, ਛੂਲ ਨੂੰ ਨਹੀਂ ਜਾਣਾ।
ਉਹਨੇ ਕਿਹਾ ਵਿਚਾਰੀ ਦਾ ਰੋਜ਼ ਧੋਖਾ ਹੋ ਜਾਂਦਾ, ਰੋਜ਼ ਚਾਚਾ ਜੀ ਨਹੀਂ ਕਹਿ ਦਿੰਦੇ ਆ, ਉਹਨੂੰ ਪਹਿਲਾਂ ਪੁੱਛਦੇ ਵੀ ਤਾਂ ਸਕੂਲ ਨੂੰ ਜਾਣਾ ਕਿ ਫੂਲ ਨੂੰ, ਉਹ ਕਹਿੰਦੀ ਫੂਲ ਨੂੰ।
ਦੇਖਿਓ।
ਖੜ ਜਾ, ਗੱਡੀ ਹੋਰ ਰੁੜ ਗਈ ਸੀ।
ਫੇਰ?
ਉਹ ਕਹਿ ਦਿੰਦੀ ਫੂਲ ਨੂੰ, ਤੇ ਕਹਿ ਦਿੰਦੇ ਹਾਂ ਤੈਨੂੰ ਫੂਲ ਛੱਡ ਕੇ ਆਉਣਾ, ਪਰ ਵਾੜ ਦਿੰਦੇ ਵਿਚਾਰੀ ਨੂੰ ਸਕੂਲ ਚ ਲਿਆ ਕੇ।
ਕਹੂਗੀ ਪਿੰਡ ਤੇ ਨਾ ਜੇ ਜਮਾ ਹੀ ਸਾਹਮਣੇ ਨੂੰ, ਮਤਲਬ ਬਾਹਰ ਨਿਕਲਦੇ ਆ ਸਿੱਧਾ ਹੀ ਉਹਦੇ ਸਕੂਲ ਵੱਲ ਨੂੰ ਜਾਂਦਾ, ਮਤਲਬ ਕਮਾਲਪੁਰ ਨੂੰ।
ਹਾਂ।
ਇੱਕ ਬੇਲੇ ਨੂੰ ਚਲ ਜਾਂਦਾ ਹੈ, ਇੱਕ ਫੂਲ ਨੂੰ ਮਤਲਬ ਰੋਪੜ ਨੂੰ ਚਲ ਜਾਂਦਾ। ਪਤਾ ਕਿਆ ਕਹੂਗੀ ਵੀ ਸਿੱਧਾ ਨਹੀਂ ਜਾਣਾ।
ਫੂਲ
ਚਾਹੇ ਫੂਲ ਨੂੰ ਲੈ ਚੱਲੋ, ਚਾਹੇ ਦੂਜੇ ਪਾਸੇ ਲੈ ਚਲੋ, ਸਿੱਧਾ ਨਹੀਂ ਜਾਣਾ।
ਸਿੱਧਾ ਨਹੀਂ ਜਾਣਾ।
ਦੇਖ ਲਓ, ਆਹ ਕੁਛ ਕਰਦੀ ਆ।
ਬਾਈ ਨਿਆਣੇ ਬਹੁਤ ਤੇਜ਼ ਆ ਸਕੂਲ ਤੇ, ਤੁਹਾਨੂੰ ਪਤਾ ਨਿਆਣਾ ਹਰੇਕ ਹੀ ਚੱਲਦਾ।
ਉਹ ਪਤਾ
ਮੈਂ ਤਾਂ ਆਪ ਬਹੁਤ ਚੱਲਦਾ ਹੁੰਦਾ ਤਾ।
ਉਹ ਪਤਾ ਕਿਆ ਗੱਲ ਆ, ਉਹਨੂੰ ਨਾ ਹਲੇ ਕੁਛ ਊਂ ਨਿਆਣੀ ਜੀ ਵੀ ਆ। ਐਕਟਿਵ ਬਥੇਰੀ ਆ ਤੁਹਾਡੇ ਸਾਹਮਣੇ ਹੋ। ਜੋ ਮਰਜ਼ੀ ਸਿਖਾ ਦੋ, ਜਦੇ ਕੈਚ ਕਰ ਲੈਂਦੀ ਆ। ਹੁਣ ਤੁਸੀਂ ਬਾਥਰੂਮ ਦੀ ਗੱਲ ਲੈ ਲਓ, ਬਾਥਰੂਮ ਪੋਟੀ ਉਹਨੇ ਮੰਮੀ ਨੂੰ ਜਾ ਕੇ ਦੱਸਣੀ ਫੂਲ ਵਾਲੀ ਨੂੰ ਵੀ ਮੈਨੂੰ ਪੋਟੀ ਆਈ, ਮੈਨੂੰ ਸ਼ੂ ਆਇਆ। ਮਾਂ ਲਾ ਦੱਸਦੀ ਨਹੀਂ।
ਹਾਂ, ਨਹੀਂ ਚੱਲ ਕੋਈ ਨਹੀਂ ਹਜੇ।
ਇੱਕ ਮੰਮੀ ਨੂੰ ਦੱਸਦੀ ਆ ਨਾਨੀ।
ਵੀ ਮੇਰੀ ਨਾਨੀ ਆ। ਮੰਮੀ ਕਹਿੰਦੀ ਚਲੋ ਨਾਂ ਹੀ ਨਹੀਂ ਲੈਂਦੀ, ਕਹੀ ਜਾਣ ਦੇ। ਹੁਣ ਕਹਿੰਦੇ ਤਾਂ ਹੈਗੇ ਵੀ ਮਾਸੀ ਆ।
ਹਾਂ।
ਸਿਖਾਉਂਦੇ ਤਾਂ ਹੈਗੇ, ਕਿਉਂਕਿ ਦੱਸਣ ਨਾਲੇ ਰਿਸ਼ਤੇਦਾਰੀ ਦਾ ਪਤਾ ਲੱਗਦਾ ਹੁੰਦਾ।
ਬਿਲਕੁਲ, ਬਿਲਕੁਲ। ਚਲੋ ਕੋਈ ਨਾ, ਹਜੇ ਹੈ ਵੀ ਨਿਆਣੀ ਆ, ਕਿੰਨੀ ਕੁ ਹੋਊਗੀ। ਕੋਈ ਗੱਲ ਨਹੀਂ, ਆਪੇ ਅਕਲ ਆ ਜਾਣੀ ਹੌਲੀ ਹੌਲੀ।
ਕੋਈ ਨਹੀਂ, ਆਏ ਥੋੜੇ ਟਾਈਮ ਤੱਕ ਮੈਂ ਆਪਣੀ ਨੂਰ ਵੀ ਲਾਉਣੀ ਪੜ੍ਹਨ।
ਹਾਂ, ਨੂਰ ਨੂੰ ਵੀ
2 ਕੁ ਸਾਲ ਤੱਕ ਲਾ ਲਾਂਗੇ। ਹਲੇ ਦੇਖ ਕੇ ਵੀ ਜਿਵੇਂ ਬੱਚਾ ਐਕਟਿਵ ਦਾ ਪਤਾ ਲੱਗ ਜਾਂਦਾ ਵੀ ਬੱਚਾ ਕਿੰਨਾ ਕੁ ਐਕਟਿਵ ਆ, ਫੇਰ ਪਤਾ ਲੱਗ ਜਾਂਦਾ।
ਐਕਟਿਵ ਤਾਂ ਉਹ ਬਹੁਤ ਹੈ, ਹੁਣੇ ਦੇਖ ਲਓ, ਨੋਜ਼, ਆਈਜ਼, ਸਾਰਾ ਕੁਝ ਪਤਾ ਉਹਨੂੰ।
ਟੰਗ, ਹਾਂ, ਮੈਂ ਸਿਖਾਉਂਦੀ ਆ ਨਾ ਉਹਨੂੰ, ਮੈਂ ਤਾਂ ਹੀ ਤਾਂ ਤੁਹਾਨੂੰ ਕਹਿੰਦੀ ਮਾੜਾ ਮੋਟਾ ਕਿਤੇ ਨਾ ਕਿਤੇ ਪੁੱਤ ਆਈਜ਼, ਨੋਜ਼, ਬਸ ਖੇਲਦਾ ਖੇਲਦਾ ਬੱਚਾ ਸਿੱਖ ਲੈਂਦਾ।
ਪੂਰੀ ਨੌਲੇਜ ਆ ਉਹਨੂੰ ਇਸ ਚੀਜ਼ ਬਾਰੇ ਹੁਣ ਤੇ ਹੀ। ਕੋਈ ਨਹੀਂ, ਹਜੇ ਤਾਂ ਸਾਲ ਖੰਡ ਤੱਕ ਅਸੀਂ ਹੋਰ ਸਿਖਾ ਦੇਣੀ ਘਰੇ।
ਵਗੈਰਾ ਸਿਖਾ ਦੇਣਾ, ਮੈਂ ਸਾਰਾ ਕੁਝ ਕਰ ਲੈਣਾ।
ਹਾਂ, ਹੁਣ ਚੱਕਰ ਪਤਾ ਕੀ ਹੈ, ਜਿਹੜੇ ਚੰਗੇ ਸਕੂਲ ਆ, ਉਹਨਾਂ 'ਚ ਪਹਿਲਾਂ ਟੈਸਟ ਲੈਂਦੇ ਉਹ ਬੱਚੇ ਦਾ। ਜੇ ਬੱਚੇ ਨੂੰ ਮਾੜਾ ਮੋਟਾ ਕੁਛ ਨਾ ਕੁਛ ਆਉਂਦਾ, ਜਿੱਦਾਂ 10 ਤੱਕ ਗਿਣਤੀ ਹੋ ਗਈ ਆ, ਹਨਾ, ਜਾਂ ABC ਹੋ ਗਈ, ਜਿੱਦਾਂ ਕੁਛ ਨਾ ਕੁਛ ਆਉਂਦਾ ਤਾਂ ਉਹ ਐਡਮਿਸ਼ਨ ਦਿੰਦੇ ਆ।
ਉਹਦਾ ਨਾ ਬ੍ਰੇਨ ਲੈਵਲ ਟੈਸਟ ਕਰਦੇ ਆ ਵੀ ਕਿੱਥੇ ਕੁ ਰੁਕਦਾ, ਹਨਾ, ਵੀ ਉਸ ਤਰ੍ਹਾਂ ਅਸੀਂ ਕੰਮ ਕਰੀਏ ਉਹਦੇ ਤੇ।
ਬਿਲਕੁਲ, ਬਿਲਕੁਲ, ਹਾਂ।
ਫਿਰ ਹੁਣ ਚੱਲੀਏ, ਦੇਖੀ ਮੈਨੂੰ ਐਂ ਲੱਗਦਾ ਮੈਨੂੰ ਦੇਖਦੀ ਆ ਕਿਤੇ ਤੇ।
ਤੈਨੂੰ ਕਿੱਥੇ ਦੇਖਦੀ ਆ ਅਜੇ ਤਾਂ। ਚਲੋ ਜੀ, ਫਿਰ ਚੱਲਦੇ ਆ ਅੰਦਰ।
ਫਿਰ ਮਿਲਦੇ ਆ।
ਦੇਖਦੇ ਆ, ਅਗਰ ਸ਼ੂਟ ਅੰਦਰ ਹੋ ਗਿਆ ਤਾਂ ਕਰਾਂਗੇ।
ਹੋ ਜਾਣਾ ਸਰ, ਹੋ ਜਾਣਾ, ਚਲੋ ਤਾਂ ਸਹੀ।
ਤੇ ਦੇਖਦੇ ਆ ਜੀ, ਫਿਰ ਲੈ ਕੇ ਆਂਦੇ ਸ਼ੁਭਰੀਤ ਨੂੰ। ਐਕਸਾਈਟਮੈਂਟ ਦੇਖਦੇ ਆ ਉਹਦੀ, ਖੁਸ਼ ਹੋ ਜਾਣਾ ਉਹਨੇ ਮਾਟੀ ਜੀ ਨੇ। ਚਲੋ ਮਿਲਦੇ ਜੀ ਫਿਰ ਅੱਗੇ।
ਕਿਆ ਕਹਿਣਾ ਤੂੰ?
ਲਓ ਭਾਈ, ਲਿਆ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਲਿਆ, ਇੱਧਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਉਹਨੂੰ ਨੀਂਦ ਆਈ ਵੀ।
ਸਤਿ ਸ਼੍ਰੀ ਅਕਾਲ।
ਉਹਨੂੰ ਨੀਂਦ।
ਸੁੱਤੇ ਪਏ ਉੱਠ ਕੇ ਆਏ ਆ।
ਵਿਚਾਰੀ ਸੁੱਤੀ ਪਈ ਤੀ ਕਲਾਸ ਵਿੱਚ।
ਹੁਣ ਘਰ ਨੂੰ ਜਾਣਾ ਕਿ ਪੂਲ ਨੂੰ? ਕਿੱਥੇ ਨੂੰ?
ਕਿੱਥੇ ਜਾਣਾ?
ਪੂਲ ਨੂੰ ਜਾਣਾ।
ਪੂਲ ਨੂੰ ਜਾਣਾ ਭਾਈ ਨੇ।
ਜੀਜੂ, ਹੁਣ ਤੇਰੀ ਕਟਾਈ ਹੋਣੀ ਆ ਜੇ ਤੂੰ ਸਾਨੂੰ ਘਰ ਨੂੰ ਲੈ ਗਿਆ, ਹਨਾ? ਹਾਂ, ਸਾਨੂੰ ਤਾਂ ਪੂਲ ਨੂੰ ਲੈ ਕੇ ਜਾਣਾ।
ਪੂਲ ਨੂੰ ਤਿਆਰ ਹੋਈ ਰਹਿੰਦੀ ਮੈਡਮ।
ਪੁੱਛਦਾ ਕਿ ਮੈਂ ਸੋਹਣੀ ਲੱਗਦੀ ਆ।
ਭਾਈ ਅੱਜ ਟੌਰ ਆ ਵੈਸੇ।
ਡੈਡੀ?
ਡੈਡੀ ਨਹੀਂ ਆਇਆ।
ਕਹਿੰਦੇ ਵੀ ਸ਼ੁਭਰੀਤ ਨੂੰ ਤੂੰ ਹੀ ਲਿਆ। ਠੀਕ ਕੀਤਾ? ਤੇ ਡੈਡੀ ਨੂੰ ਆਉਣਾ ਚਾਹੀਦਾ ਤਾ। ਤੈਨੂੰ ਹੀ ਆਉਣਾ ਚਾਹੀਦਾ ਤਾ। ਕਹਿੰਦੇ ਤੈਨੂੰ ਹੀ ਆਉਣਾ ਚਾਹੀਦਾ ਤਾ।
ਮੱਟੂ ਜਿਹਾ।
ਜੀਜੂ ਨਾਲ ਤਾਂ ਹੈਲੋ ਨਹੀਂ ਕਰੀ ਕੁਛ।
ਮੈਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ।
ਹੈਲੋ ਤਾਂ ਬੁਲਾ ਲਾ ਜੀਜੂ ਨੂੰ।
ਸਤਿ ਸ੍ਰੀ ਅਕਾਲ ਜੀ।
ਹੈਲੋ ਬੁਲਾ ਲਾ ਜੀ।
ਹੈਲੋ।
ਜੀਜੂ ਹੈਲੋ ਲਾ।
ਦੂਆ ਹੱਥ ਬੁਲਾਈ ਦਾ, ਹਾਂ। ਚੱਲ ਆ ਜਾ, ਆ ਜਾ।
ਪੁੱਤਾਂ ਵਰਗੀ ਆ ਇਹ।
ਹਾਂ। ਲਓ ਜੀ, ਸ਼ੁਭ।
ਖੁਸ਼ ਹੋ ਗਏ ਸਾਨੂੰ ਦੇਖ ਕੇ? ਹੈਂ? ਕਿੰਨਾ ਖੁਸ਼, ਕਿੰਨਾ ਹੋਇਆ? ਇੰਨਾ। ਇੰਨਾ ਕਿੰਨਾ? ਇੰਨਾ। ਇੰਨਾ ਕੀ ਹੋਇਆ? ਹੁਣ ਜੀਜੂ ਨੂੰ ਕਹਿ ਦੇ ਕਿ ਪਾਰਟੀ ਕਰ ਦੇ ਯਾਰ।
ਪਾਰਟੀ ਕਰਦੇ?
ਕਿਆ ਖਾਣਾ?
ਕਿਆ ਖਾਣਾ ਮੈਂ?
ਕਿਆ ਖਾਣਾ? ਨੂਡਲ ਖਾਣੇ ਆ ਅਸੀਂ।
ਨਿਊਡਲ।
ਹੋਰ? ਪੀਜ਼ਾ ਖਾਣਾ। ਪੀਜ਼ਾ ਵੀ ਖਾਣਾ ਜੀਜੂ ਅਸੀਂ। ਹੋਰ? ਹੋਰ ਕਿਆ ਖਾਣਾ?
ਹੋਰ?
ਚੂਪਾ। ਚੂਪਾ ਵੀ ਖਾਣਾ ਜੀਜੂ ਅਸੀਂ।
ਅੱਛਾ, ਹੋਰ?
ਹਾਂ, ਹੋਰ? ਕੁੱਕਲੇ। ਕੁੱਕਲੇ ਵੀ ਖਾਣੇ ਆ।
ਹੋਰ?
ਕਾ ਬਸ। ਬਸ। ਕਹਿ ਲਿਆਓ।
ਲੈਂਦੇ ਆ, ਕੋਈ ਨਹੀਂ ਪੁੱਤ, ਜਾਂਦੇ ਜਾਂਦੇ, ਹੈਂ।
ਕਿਆ ਠੀਕ ਆ।
ਠੀਕ ਆ।
ਚਲੋ ਹੁਣ ਸੁੱਤੀ ਪਈ ਉੱਠੀ ਨਾ ਥੋੜਾ ਜਿਹਾ।
ਅਜੇ ਸੁੱਤੀ ਪਈ ਉੱਠੀ ਆ ਤੂਫਾਨ ਮੇਲ, ਤਾਂ ਕਰਕੇ ਹਜੇ ਗੱਡੀ ਸੁਸਤ ਆ ਥੋੜੀ ਜੀ। ਕੋਈ ਨਹੀਂ, ਹੋ ਜਾਣਾ ਚਾਰਜ ਨੇ ਘਰ ਤੱਕ ਜਾਂਦੀ ਜਾਂਦੀ ਨੇ।
ਹਾਂ।
ਚਲੋ ਜੀ, ਫਿਰ ਮਿਲਦੇ ਅੱਗੇ।
ਕੱਲ ਸ਼ਾਮ ਨੂੰ ਛੱਡਿਆ ਤਾਂ ਮੈਂ।
ਇਹਦੀ ਪੱਤੀ ਪੱਤੇ ਮੂਲੀਆਂ ਦੇ ਥੱਲੇ ਛੋਟੀ ਛੋਟੀ।
ਨਹੀਂ, ਕਿਹੜਾ ਕਹਿੰਦੇ ਸਾਗ ਤੁਸੀਂ? ਮੰਮੀ।
ਇਹਦੇ ਚ ਤਾਂ ਹੁਣ ਵਿੱਚੇ ਰਲ ਗਿਆ ਉਹ ਤਾਂ।
ਨਹੀਂ, ਜਿਹੜੀ ਫੂਲ ਵਾਲੀ ਮੰਮੀ ਆ, ਉਹ ਦੇਖਿਆ ਵੀਡੀਓ 'ਚ ਕਿੰਨੇ ਪ੍ਰਕਾਰ ਦਾ ਸਾਗ ਤੋੜਿਆ ਉਹਨਾਂ ਨੇ।
ਸਾਗ ਬਥੇਰੀ ਆਈਟਮ ਆਉਂਦੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਫਾਈਨਲੀ ਅੱਜ ਰੀਤ ਦਾ ਇੱਕ ਸੁਪਨਾ ਸਾਕਾਰ ਹੋ ਗਿਆ ਵੀ ਇਹ ਸਕੂਲ ਤੇ ਇਹਦੀ ਦੀਦੀ ਇਹਨੂੰ ਲੈ ਕੇ ਆਈ ਹੈ। ਇਹ ਤੇ ਖੁਸ਼ ਆ, ਨਹੀਂ ਤਾਂ ਸਾਡੇ ਨਾਲ ਮੂੰਹ ਵਿੰਗਾ ਜਿਹਾ ਰੱਖਦੀ ਕਰਕੇ ਵੀ ਮੈਨੂੰ ਕਹਿ ਕੇ ਤੁਸੀਂ ਫੂਲ ਨੂੰ ਛੱਡ ਸਕੂਲ ਆਉਂਦੇ ਆ।
ਲੈ, ਉਹਨੇ ਸਾਰੇ ਪਿੰਡ 'ਚ ਐਂਟਰੀ ਲੈਤੀ, ਕਹਿੰਦੇ ਉੱਧਰ ਨੂੰ ਜਾਣਾ ਤੇ ਇੱਧਰ ਨੂੰ ਕਾਹਤੇ ਚੱਲੀ, ਇਹਨਾਂ ਨਾਲ ਰੁੱਸ ਗਈ।
ਐਕੜੀ ਕਰਦੀ ਐ ਇਹਨੂੰ ਆਇਓ ਵੀ ਬਸ ਮੈਂ ਜਾਂ ਨਿੰਦੂ ਕੋਲ ਨੂੰ ਚੱਲ ਜਾਵਾਂ, ਉੱਥੇ ਜਾ ਕੇ ਜਾਂ ਰੋਪੜ ਨੂੰ ਮੋੜ ਲਓ ਗੱਡੀ ਜਾਂ ਚਮਕੌਰ ਨੂੰ ਮੋੜ ਲਓ।
ਹਾਂ ਜੀ।
ਵੀ ਪਾਣੀ, ਤੂੰ ਪਾਣੀ ਆ ਪੀ ਲੈ ਫੜ।
ਵੀ ਸਿੱਧਾ ਨਹੀਂ ਜਾਣਾ।
ਇਹਦੇ ਚ ਪਾ ਕੇ ਪੀਣਾ।
ਗੰਦਾ ਤਾਂ ਉਹਦੇ ਮਾਸੀ ਵਾਲ ਬੂਲ ਆ ਇਹਦੇ 'ਚ।
ਮੈਂ ਧੋ ਦੇ ਇਹਨੂੰ ਇੱਕ ਵਾਰ।
ਛੱਡ ਦੋ।
ਪਾਪਾ ਕਿੱਥੇ ਆ?
ਪਾਪਾ ਗਏ।
ਕਿੱਥੇ ਨੂੰ?
ਤੇ ਪਾਪਾ ਨੂੰ ਬੁਖਾਰ ਚੜਿਆ ਵਾ ਸਵੇਰ ਦਾ।
ਪਾਪਾ ਕੋਲੋਂ ਬਾਈ ਦਾ ਯਾਰ ਦੋਸਤ ਮਿਲਣ ਆਇਆ ਵਾ ਇੱਕ।
ਅੱਛਾ।
ਉਹਦੇ ਨਾਲ ਚੱਲ ਰਹੀਆਂ ਪੋਲਟਰੀ ਫਾਰਮ ਦੀਆਂ ਗੱਲਾਂ ਬਾਤਾਂ ਜੀਆਂ।
ਮੇਰੇ ਪਾਪਾ ਕਿੱਥੇ ਆ? ਕਹੂਗੀ ਸਾਡੇ ਆ, ਆਪਣੇ ਦੋਨਾਂ ਦੇ ਆ। ਤੇਰੇ।
ਹੁਣ ਤੱਕ ਨਹੀਂ ਆ।
ਕੰਮ ਨਹੀਂ ਜਸ਼ਨ ਉਹਨੇ ਠੀਕ ਆ ਜੀ?
ਹਾਂ, ਠੀਕ ਹੈ।
ਇਹ ਤਾਂ ਜਿੱਥੇ ਉਹ ਕਹਿੰਦਾ ਜਿੱਥੇ ਸੀਲਡ ਜੀ ਹੁੰਦੀ ਨਾ, ਉੱਥੇ ਹੀ ਕੰਮ ਖਰਾਬ ਹੁੰਦਾ।
ਸਕੂਲ ਗਏ ਹੋਣੇ।
ਪਾਪਾ ਹੀ ਚੜਿਆ ਪਹਿਲਾਂ ਬੁਖਾਰ।
ਆਹੀ ਹੋ ਹੁਣ ਇਹ ਸਕੂਲ ਵਾਲੇ ਸਾਰੇ ਪੈ ਲਏ, ਹੁਣ ਮੈਂ ਪੈ ਨਹੀਂ, ਮੈਂ ਪਈ ਆ, ਦੇਖ ਲਓ ਸਾਹਮਣੇ।
ਹਾਂ, ਜਦ ਤੂੰ ਠੀਕ ਤੀ।
ਜਦ ਮੈਂ ਠੀਕ ਸੀ, ਮੈਂ ਇਹਨਾਂ ਨੂੰ ਕਹੀ ਗਈ, ਮੈਂ ਕਿਹਾ ਤੁਸੀਂ ਸਾਰੇ ਛੇਤੀ ਠੀਕ ਹੋ ਜਾਓ, ਜਦ ਮੈਂ ਹੁਣ ਜਿਹੜਾ ਮੈਂ ਬਹੁਤ ਔਖੀ ਕੰਟਰੋਲ ਚ ਆਉਣੀ ਆ।
ਤੇਰਾ ਤਾਂ ਹੁਣ ਵੀ ਐਂ ਲੱਗਦਾ ਵੀ ਨੱਕ ਬੰਦ ਆ ਜਦ ਤੂੰ ਬੋਲਦੀ ਹੈ।
ਛਾਤੀ ਤੇ ਨਹੀਂ ਚਾਚੇ ਯਾਰ ਸਾਹ ਆਉਂਦਾ ਬਸ, ਹੋਰ ਨਹੀਂ ਕੋਈ ਚੱਕਰ ਹੁੰਦਾ।
ਤੂੰ ਨਾ ਆਪਣਾ ਦੇਸੀ ਨੁਸਖਾ ਵੀ ਕਰਿਆ ਕਰ, ਪਾਣੀ ਉਬਾਲ ਕੇ ਨਾ ਉਹਦੇ ਚ ਰੱਖ ਕੇ ਵਿੱਚ ਉਹ ਪਾ ਕੇ ਬਾਮ ਜੀ।
ਬਾਮ ਜੀ।
ਸਟੀਮ ਲੈਂਦੀ ਨਹੀਂ ਹੈ ਜੀ।
ਹਾਂ।
ਮੈਂ ਵੀ ਕਿਹਾ ਇਹਨੂੰ ਇੱਕ ਦੋ ਵਾਰ।
ਸਟੀਮ ਪਰ ਇਹਨੂੰ ਬਹੁਤ ਹਮਕ ਜਿਹਾ ਚੜਦਾ ਸਾਬਣ
ਆਵਾਜ਼ ਤਾਂ ਤੇਰੀ ਵੀ ਮੋਟੀ।
ਫੇਰ ਗਰਮ ਪਾਣੀ 'ਚ ਤਾਂ ਹਲਦੀ ਚੁਟਕੀ ਜੀ ਪਾ ਕੇ ਪੀ ਹੋ ਜਾਂਦੀ ਆ।
ਚੁਟਕੀ ਨਹੀਂ ਪਾਉਣਾ, ਅੱਧਾ ਚਮਚਾ।
ਨਹੀਂ ਚਾਚੇ, ਜ਼ਿਆਦਾ ਉਹ ਗਰਮ ਨਹੀਂ ਹੁੰਦੀ ਹੈ ਨਾ। ਨਹੀਂ ਨਹੀਂ ਨਹੀਂ, ਚੁਟਕੀ ਜੀ ਪਾਉਂਦੀ ਹੁੰਦੀ ਸੀ ਮੰਮੀ, ਪਾਉਂਦੀ ਸੀ। ਤੇ ਇੱਕ ਕਾਲੀ ਮਿਰਚ ਖਾਣੀ ਨਾਲ।
ਕਿਆ ਕਰਦੀ ਫਿਰਦੀ ਆ ਤੂੰ ਪਿੰਕ ਰਿਬਨ ਪਾ ਕੇ ਅੱਜ? ਹੈਂ?
ਭਾਈ ਅੱਜ ਟੌਰ ਆਈ ਵੈਸੇ ਕੁੜੀ ਦੀ, ਮੈਚਿੰਗ ਪੂਰੀ ਕਰੀ ਵੀ ਹੈ।
ਮੈਚਿੰਗ ਮੈਚਿੰਗ ਇਹਦੀ ਦੀਦੀ ਨੇ ਦਿੱਤਾ ਤਾਂ ਸੂਟ ਹੈ, ਪਰ ਕਰਕੇ ਹੋਰ ਕੁਛ ਲਈ ਗੇਮ ਗੂਮ ਖੇਲ ਕੇ ਦੇਖ ਲੈ।
ਅੱਛਾ ਫਿਰ ਕੋਈ ਨਹੀਂ,
ਅੱਜ ਕਾਹਨੂੰ ਖਾਈ ਜਾਂਦੀ ਹੈ?
ਬਸ।
ਮੈਨੂੰ ਇੱਕ ਮਿੰਟ ਆਏ ਤਾਂ ਦੱਸ ਵੀ ਫੂਲ ਨੂੰ ਜਾਣਾ ਹੁਣ ਕਿ ਉਰੀ ਰਹਿਣਾ?
ਅੱਗ ਬਾਲ ਲਓ ਤੁਸੀਂ।
ਕਿੱਥੇ ਨੂੰ? ਫੂਲ ਨੂੰ ਜਾਣਾ।
ਫੂਲ ਮੂੰਹ 'ਚ ਸਾਗ ਭਰਿਆ ਵਾ।
ਉੱਥੇ ਕਿਆ ਕਰੂੰਗੀ ਜਾ ਕੇ? ਹਾਂ, ਉਰੇ ਤੈਨੂੰ ਖੇਲਣ ਤੇ ਰੋਕਦੇ ਅਸੀਂ।
ਉੱਥੇ ਨਾ ਜੀ ਅਸਲ 'ਚ ਨਿਆਣੇ ਹੋ ਜਾਂਦੇ ਕਈ, ਤਾਂ ਕਰਕੇ ਇਹਦਾ ਜੀ ਲੱਗ ਜਾਂਦਾ
ਹਾਂ,
ਹੋਰ ਨਹੀਂ।
ਨਿਆਣਿਆਂ ਕਰਕੇ ਨਾ।
ਉਰੇ ਤਾਂ ਜਾਂ ਗੇਟ ਤੇ ਝੂਟੇ ਲੈਂਦੀ ਆ, ਜਾਂ ਮੈਂ ਉਹਨਾਂ ਦੇ ਮਿੱਟੀ 'ਚ ਚਲੇ ਜਾਂਦੀ ਆ ਬਾਹਰ।
ਹਾਂ, ਇਹ ਆ ਬੱਚੀ ਨੂੰ ਸਾਂਭੀ ਜਾਂਦੀ ਆ।
ਹਾਂ, ਬੱਚੇ ਦੀ ਜ਼ਿੰਮੇਵਾਰੀ ਇਹਦੀ ਜ਼ਿਆਦਾ ਥੋੜੀ ਜਿਹੀ।
ਢਿੱਡ ਨੰਗਾ ਹੁੰਦਾ।
ਇੱਕ ਦਿਨ ਪਾਪਾ ਜੀ ਨੇ ਉੱਥੇ ਦੇ ਉੱਪਰ ਤੇ ਕਿੰਨੂ ਚੱਕ ਲਿਆ ਇੱਕ,
ਅੱਛਾ ਜੀ,
ਉਹ ਗਲ ਪਈ ਹੈ, ਕਹਿੰਦੀ ਜੀ ਨਾ ਇਹ ਤਾਂ ਮੇਰੀ ਬੱਚੀ ਦਾ, ਇਹ ਤਾਂ ਮੇਰੀ ਬੱਚੀ ਦਾ, ਨਾਲੇ ਆਈ ਉਰੇ ਤੱਕ।
ਅੱਛਾ ਜੀ,
ਆ ਪੌੜੀਆਂ ਉਤਰਦੇ ਉਤਰਦੇ ਕਿੰਨੂ ਫੜ ਕੇ ਬੱਚੀ ਦੇ ਮੂਹਰੇ ਗੇਰਿਆ ਉਹ।
ਅੱਛਾ ਜੀ। ਨਾ ਖਾਧਾ ਬੱਚੀ ਨੇ ਹੋ ਗਿਆ।
ਨਾ ਬੱਚੀ ਨੇ ਕੀ ਖਾਣਾ ਤਾਂ ਉਹ ਬੱਚੀ ਦੇ ਭੰਨ ਤੱਕ ਨਹੀਂ, ਬਸ ਉਹਨੇ ਵਜਨ ਦਾ ਪੈਰ ਰੱਖਿਆ ਉੱਪਰ, ਖਤਮ ਖੇਲ।
ਹਾਂ ਜੀ, ਹਾਂ ਹਾਂ ਹਾਂ
ਪਾਪਾ ਜੀ ਮੈਨੂੰ ਕਹਿਣਾ, ਕਹਿੰਦੇ ਯਾਰ ਉਹਨੇ ਤਾਂ ਕਹਿੰਦਾ ਮੈਨੂੰ ਖਾਣ ਨਹੀਂ ਦਿੱਤਾ, ਮੈਂ ਤੁਸੀਂ ਹੋਰ ਲੈ ਜਾਓ। ਉਹਨੇ ਖਾਣ ਨਹੀਂ ਦਿੱਤਾ, ਹੋਰ ਕਿਹੜੇ ਨਹੀਂ ਹੈਗੇ ਪਏ।
ਹਾਂ ਜੀ, ਹਾਂ।
ਉਹ ਤਾਂ ਮੇਰੇ ਮਗਰੇ ਪੈ ਗਈ, ਮੇਰੀ ਬੱਚੀ ਦਾ, ਮੇਰੀ ਬੱਚੀ ਦਾ।
ਦੱਸਦੇ ਤੇ ਪਾਪਾ ਜੀ ਉਦੋਂ ਜਦੋਂ ਘਰਾਂ ਗਏ ਤੇ ਨਾ, ਕਹਿੰਦੇ ਹਟੇ ਹੀ ਨਹੀਂ ਆ, ਬੱਚੀ ਮੂਹਰੇ ਸਿੱਟ ਕੇ ਹੀ ਹਟੇ।
ਹਾਂ,
ਕਹਿੰਦੇ ਮੈਂ ਕਿਹਾ ਉੱਪਰ ਤੇ ਲਿਆ, ਕਹਿੰਦੀ ਨਾ ਮੈਂ ਤਾਂ ਆਹੀ ਲੈਣਾ, ਤੁਸੀਂ ਲਿਆਓ ਕਹਿੰਦੀ।
ਹਾਂ
ਬਿਸਕੁਟ ਚੱਕ ਲਿਆਉਂਦੀ, ਜਿਹੜੀ ਚੀਜ਼ ਇਹਦੇ ਡਿੱਕੇ ਆ ਗਈ, ਬਸ ਮੇਰੀ ਬੱਚੀ ਦੀ ਹੈ, ਬਸ ਬੱਚੀ ਨੂੰ ਪਾਉਣੀ ਜਾ ਕੇ।
ਬਾਅਦ ਚ ਆਪ ਖਾਊ, ਪਹਿਲਾਂ ਉਹਨੂੰ ਪੁੱਛ ਕੇ ਜਾਊਗੀ।
ਜਾਂ ਕਈ ਵਾਰ ਕਹਿ ਦਿੰਦੇ ਵੀ ਟੌਮੀ ਨੂੰ ਰੋਟੀ ਪਾਇਓ ਜਾ ਕੇ ਵੀ ਥੱਲੇ, ਜਦੇ ਕਹਿ ਦਿੰਦੀ ਮੇਰੀ ਬੱਚੀ ਦੀ ਰੋਟੀ ਵੀ ਦੋ ਨਾਲ, ਵੀ ਮੈਂ ਵੀ ਪਾ ਕੇ ਆਉਂਗੀ।
ਹਾਂਜੀ,
ਦੇਖ ਲੈ।
ਮੈਂ ਕਿਹਾ ਚੱਲ।
ਹਾਂ।
ਨਿਆਣੇ।
ਆਟਾ ਮੱਕੀ ਦਾ,
ਮੱਕੀ ਦਾ ਆਟਾ ਮੁੱਲ ਆਊਗਾ ਜੀ ਅੱਜ,
ਘਰੋਂ ਤੋਂ ਚੱਕ ਲਿਆ ਉੱਧਰ।
ਹੈਗਾ ਪਿਆ, ਬਸ ਠੀਕ ਹੈ।
ਕਿਸੇ ਨੂੰ ਪੁੱਛਣਾ ਤਾਂ ਮੂਹਰੇ ਸ਼ਟਰ 'ਚ ਪਿਆ।
ਸਾਡੇ ਕੱਲੇ ਥੈਲਾ ਖਤਮ ਹੋਇਆ।
ਚਾਚਾ ਕਹਿੰਦਾ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ, ਪੂਰਾ ਸ਼ਟਰ ਚ ਪਿਆ ਚੱਕ ਲੈ।
ਕੈਮਰੇ ਲੱਗੇ ਮੈਂ ਚਾਚੇ।
ਕੈਮਰੇ ਦੇਖ ਲੂਗਾ ਫਿਰ ਕਿਹੜਾ ਕਹਿਣ ਲੱਗੀ ਵਿੱਕੀ ਹੋਵੇ ਦੇਖਣਾ ਹੀ ਹੈ ਆਪਣੇ ਘਰ ਦਾ ਹੀ, ਹੋਰ ਕਿਹੜੇ ਹੋਰ
ਉਹ ਬੰਦਾ। ਹਾਂਜੀ ਹਾਂ।
ਘਰ ਦਾ ਹੀ ਹੈ, ਬਾਹਰ ਦਾ ਥੋੜ੍ਹਾ ਕੋਈ।
ਹਾਂ ਕੈਮਰੇ ਲੱਗੇ ਹੋਏ ਆ।
ਹੈਂ?
ਕਿਆ ਕਹਿੰਦਾ ਪੁੱਤ?
ਗੱਡੀ ਧੋਤੀ ਮੈਂ, ਚਾਰਜ ਨਹੀਂ ਕਰੀ।
ਗੱਡੀ ਧੋਤੀ ਤੇਰੀ, ਚਾਰਜ ਨਹੀਂ ਕਰੀ, ਚਾਰਜ ਲਾ ਕੇ ਦੇਖਦੇ ਆ, ਨਹੀਂ ਤਾਂ ਬੈਟਰੀਆਂ 1000 ਰੁਪਏ ਦਾ ਖਰਚਾ ਬੈਟਰੀਆਂ ਪਾਉ ਕੇ।
ਕਿਉਂਕਿ ਉਹ ਕਹਿੰਦੇ ਤੇ 6 ਦਿਨਾਂ ਬਾਅਦ ਚਾਰਜ ਕਰਨੀ ਆ। ਰੱਖੀ ਤਾਂ ਜਾਸਮੀਨ ਦੇ ਵਿਆਹ ਦੀ ਆ ਬੇਸਮੈਂਟ 'ਚ।
ਪਰ ਉਹੀ ਕਹਿੰਦਾ ਮੈਂ ਬੈਟਰੀਆਂ ਖਤਮ ਹੋ ਗਈਆਂ ਹੋਣੀਆਂ।
ਫੇਰ ਤਾਂ ਹਾਂਜੀ ਬੈਟਰੀ ਖਤਮ ਹੋ ਗਈ ਹੋਣੀ ਉਹਦੀ।
ਖਤਮ ਹੋ ਗਈਆਂ ਉਹਦੀਆਂ ਬੈਟਰੀਆਂ, ਦੋ ਰੱਖ ਹੁੰਦੀਆਂ।
ਹਾਂਜੀ ਹਾਂ ਹਾਂ।
ਦੋ ਉਹਨੂੰ 450 ਰੁਪਏ ਇੱਕ ਬੈਟਰੀ ਦਾ ਕਿਹਾ ਤਾਂ ਉਹਨੇ, ਵਿੱਚੇ ਪਾਈ ਦਾ ਉਹਨਾਂ ਨੇ 100 ਰੁਪਏ ਖਰਚਾ ਹੋ ਜਾਣਾ, 1000 ਰੁਪਇਆ।
900 ਹੋ ਗਿਆ। ਹਾਂ, 1000 ਰੁਪਈਆ ਗਿਆ ਜੀ ਸਮਝ ਲਓ। ਹਾਂ
ਇਹਨੇ 2 ਦਿਨ ਨਹੀਂ ਚਲਾਉਣੇ, 2 ਦਿਨ ਦਾ ਸ਼ੌਂਕ ਆ। ਪਹਿਲਾਂ ਵੀ 2 ਜਾਂ 3 ਦਿਨ ਚਲਾਈ।
ਉਦਣ ਦਾ ਹੀ ਜਾਗ ਗਿਆ ਇਹਦਾ ਸ਼ੌਂਕ ਜੀ, ਜਿੱਦਣ ਪਾਪਾ ਜੀ ਦਾ ਜਨਮ ਦਿਨ ਤਾਂ ਸ਼ਗਨ ਢਾਬੇ 'ਚ।
ਪਾਪਾ ਜੀ ਨਾ ਰੋ ਰੋ ਕੇ ਕਢਾਈ ਆ ਬੇਸਮੈਂਟ ਚੋਂ।
ਅੱਛਾ ਜੀ।
ਬਹੁਤ ਰੋਈ।
ਮੈਂ ਤਾਂ ਕੱਢੀ ਨਹੀਂ ਤੀ ਹੈਗੀ, ਬੇਸਮੈਂਟ 'ਚ ਪਈ ਤੀ, ਮੈਂ ਪਈ ਰਹਿਣ ਦੇ। ਮੈਨੂੰ ਪਤਾ ਤਾਂ ਵੀ ਜੇ ਜਿੱਦਣ ਬਾਹਰ ਨਿਕਲ ਗਈ 1000 ਰੁਪਏ ਨੂੰ ਖਰਚਾ ਆ ਜਾਂਦਾ, ਮੈਂ ਤਾਰੀ ਦਾ ਕੱਢਦਾ।
ਹੂੰ। ਹਾਂਜੀ।
ਹੁਣ ਭਾਈ ਦਾਦੂ ਦੀ ਜ਼ਿਆਦਾ ਲਾਡਲੀ ਆ, ਦਾਦੂ ਨੇ ਕੱਢਤੀ।
ਹਾਂ ਹਾਂ।
ਹੁਣ ਇਹ ਤਾਂ ਹੁਣ
ਪਾਪਾ ਜੀ ਤੇ ਰੋਂਦੀ ਦੇਖੀ ਨਹੀਂ ਜਾਂਦੀ।
ਹਾਂ
ਨਾ ਸਾਤੇ ਕਿਹੜੇ ਦੇਖੀ ਜਾਂਦੀ, ਚੱਲ ਅਸੀਂ ਪਤਿਆ ਪੁਤੂ ਕੇ ਆਲੇ ਦੁਆਲੇ ਲਾ ਦਿੰਦੇ ਆ।
ਹਾਂ ਜੀ।
ਪਾਪਾ ਜੀ ਦੀ ਹਰ ਇੱਕ ਜਿੱਦ ਪੂਰੀ ਕਰ ਦਿੰਦੇ ਆ। ਜੇ ਉਹ ਟੌਫੀਆਂ ਨੂੰ ਰੋਣ ਲੱਗ ਗਈ ਤਾਂ ਸਾਹਮਣੇ ਦੁਕਾਨ 'ਚ ਟੌਫੀਆਂ ਦਵਾ ਦੇਣੀ ਉਹਨੂੰ।
ਹੂੰ।
ਜਿਹੜੇ ਕੰਮ ਹੈਂ
ਹਾਂਜੀ ਹਾਂ।
ਸਾਨੂੰ ਕਹੀ ਜਾਣਗੇ ਦੰਦ ਖਰਾਬ ਹੋ ਜਾਣਗੇ, ਆਪ ਇਕੱਠੇ ਹੀ 10 ਰੁਪਏ ਚੂਪੇ ਤੋਂ।
ਐਕਣੀ ਹੁੰਦਾ ਜਵਾਕਾਂ ਨਾਲ ਤਾਂ ਇੱਕਣੀ ਕਰਦਾ ਹੋਇਆ ਫਿਰ ਉਹੀ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਕਾਹਤੇ ਹੋ ਜਾਂਦਾ।
ਹਾਂ ਜੀ, ਹਾਂ ਹਾਂ। ਬਜ਼ੁਰਗਾਂ ਦਾ ਤਾਂ ਬਿਲਕੁਲ ਬਿਲਕੁਲ, ਹਾਂਜੀ ਹਾਂ।
ਹੁਣ ਕਰਨ ਵੀ ਵੱਡਾ ਹੋ ਗਿਆ।
ਪਤਾ ਇੱਕ ਗੱਲ, ਮੂਲ ਨਾਲੋਂ ਵਿਆਜ ਤਾਂ ਪਿਆਰਾ ਹੋ ਜਾਂਦਾ।
ਹਾਂਜੀ ਹਾਂਜੀ।
ਦੇਖ ਜਿਹੜੇ ਤਾਂ ਮੁੰਡੇ ਹੁਣ ਚੱਲ ਅਸੀਂ ਪਾਪਾ ਜੀ, ਹੁਣ ਅਸੀਂ ਪਾਪਾ ਜੀ ਤੇ ਥੋੜ੍ਹਾ ਕਹਿਣਾ ਉਹਨਾਂ ਨੂੰ ਵੀ ਟੌਫੀਆਂ ਦਵਾ ਦਿਓ ਜਾਂ ਸਾਨੂੰ ਕੇਲੇ ਦਵਾ ਦਿਓ, ਚੱਲ ਵਾਹਿਗੁਰੂ ਦੀ ਕਿਰਪਾ ਹੋ ਗਈ ਅਸੀਂ ਕਮਾਉਣ ਲੱਗ ਗਏ। ਉਹਨਾਂ ਨੂੰ ਪਤਾ ਵੀ ਇਹਨਾਂ ਕੋਲ ਸਾਰਾ ਕੁਝ ਆ।
ਹਾਂਜੀ ਹਾਂ। ਹੂੰ।
ਹਾਂ, ਹੁਣ ਰੀਤ ਨਾ ਜਾਂ ਜਵਾਕ ਕਰਨ ਹੋਇਆ ਵੀ ਉਹਨਾਂ ਨੂੰ ਪਤਾ ਵੀ ਇਹਨਾਂ ਕੋਲ ਕੋਈ ਰੁਪਈਆ ਹੈ ਨਹੀਂ ਹੁਣ।
ਬਿਲਕੁਲ ਬਿਲਕੁਲ।
ਹੈਂ, ਜੇ ਇਹਨਾਂ ਨੂੰ ਉੱਪਰ ਤਾਂ ਸਾਤੇ ਜਵਾਬ ਮਿਲ ਗਿਆ ਤਾਂ ਮੇਰੇ ਕੋਲ ਆਈ ਹੈ। ਫਿਰ ਉਹ ਚੱਲ ਜਦੇ ਜਦੇ ਹੋ ਜਾਂਦਾ ਕੰਮ ਵੀ ਚੱਲ ਦਵਾ ਦੇ ਭਾਈ ਇਹਨੂੰ ਜਿਹੜੀ ਚੀਜ਼ ਮੰਗਦੀ ਹੈ।
ਹੂੰ।
ਹੁਣ ਉਹ ਜ਼ਿਆਦਾ ਲੱਗ ਗਈ ਕੁਛ ਕਰਨ ਪਾਪਾ ਜੀ ਨਾਲ, ਜਦ ਵੀ ਜਾਂਦੀ ਪਾਪਾ ਜੀ ਜੇ ਦੁਕਾਨ ਬੰਦ 'ਚ ਵੀ ਫੋਨ ਕਰਕੇ ਖੜਾਉਣਾ ਪੈਂਦਾ ਕਈ ਵਾਰ ਵੀ ਹਾਂ ਵੀ ਦੁਕਾਨ ਖੋਲ੍ਹਣੀ ਕਦ ਖੋਲ੍ਹਣੀ, ਇਹਦਾ ਵੀ ਕੁੜੀ ਚੀਜ਼ਾਂ ਮੰਗਦੀ ਹੈ।
ਸਹੀ ਗੱਲ। ਹਾਂ। ਸਹੀ ਗੱਲ ਹੈ ਜੀ।
ਚੱਲ ਹੌਲੀ ਹੌਲੀ ਆਪੇ ਸੁਧਾਰ ਹੋ ਜਾਣਾ, ਜਿੱਦਣ ਕੋਈ ਜਾੜ ਦਾ ਦੰਦ ਲੱਗ ਗਿਆ ਦਰਦ ਕਰਨ, ਉੱਦਣ ਤੇ ਡਰ ਪੈਣਾ ਅਸਲ।
ਹਾਂ। ਬਿਲਕੁਲ ਬਿਲਕੁਲ ਜੀ।
ਹਾਂ ਵੀ ਆ ਤੇਰੇ ਟੌਫੀਆਂ ਖਾਧੀ ਤੇ ਤਾਂ ਤੇਰੇ ਦਰਦ ਸ਼ੁਰੂ ਹੋਇਆ, ਜਾਂ ਗੱਲ ਹੋਈ ਜਾਂ ਉਹ ਗੱਲ ਹੋਈ।
ਹੂੰ।
ਇੱਕ ਤਾਂ ਮੌਸਮ ਨੇ ਨਾ ਕੰਮ ਖਰਾਬ ਕਰਿਆ ਵਾ ਸਾਰੇ।
ਬਿਲਕੁਲ, ਸਾਰੇ ਹੀ ਬਿਮਾਰ ਆ ਜੀ।
ਹਾਂ ਨਾ, ਮੈਂ ਡਾਕਟਰ ਦੀ ਦੁਕਾਨ 'ਚ ਮੈਂ ਕਹਿੰਦਾ ਕੱਲ੍ਹ ਜਦ ਸੀਗੇ 6 ਜਣੇ ਇਕੱਠੇ ਹੀ ਨਿਕਲੇ। ਮੈਂ ਡਾਕਟਰ ਨੂੰ ਕਿਹਾ, ਮੈਂ ਮੀਟਿੰਗ ਚੱਲਦੀ ਸੀ ਕੋਈ।
ਅੱਛਾ ਜੀ।
ਡਾਕਟਰ ਕਹਿੰਦਾ ਮੀਟਿੰਗ ਕਾਹਨੂੰ ਚੱਲਦੀ ਸੀ? ਸਾਰੇ ਕਹਿੰਦਾ ਦਵਾਈ ਆਹੀ ਚੱਲਦਾ, ਕਹਿੰਦਾ ਖੰਘ ਜ਼ੁਕਾਮ ਬੁਖਾਰ ਸਾਰੇ, ਕਹਿੰਦਾ ਸੀਟ ਬਹੁਤ ਚੱਲ ਰਹੀ ਹੈ, ਕਹਿੰਦਾ ਸਾਰੇ, ਕਹਿੰਦਾ ਆਹੀ ਮਰੀਜ਼ ਤੇ।
ਹਾਂਜੀ। ਹੂੰ, ਸਭ ਬਸ। ਹਾਂਜੀ, ਹਾਂ ਹਾਂ ਹਾਂ।
ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਦੇਖੀ ਜਾਊਗੀ। ਮੇਰਾ ਤਾਂ ਸਰੀਰ ਖੁੱਲ੍ਹਦਾ ਹੁਣ, ਪਸੀਨਾ ਲੱਗ ਗਿਆ ਹੁਣ।
ਪਸੀਨਾ ਆਉਣ ਲੱਗ ਗਿਆ, ਹਾਂਜੀ।
ਆਹ ਮੱਠੀ ਜਿਹੀ ਧੁੱਪ ਆ ਨਾ ਹੋਰ ਲੋਟਦੀ, ਇਹ ਇਸ ਵਾਲੀ ਜ਼ਿਆਦਾ ਮਾਰ ਕਰਦੀ। ਜਾਂ ਤਾਂ ਪ੍ਰੋਪਰ ਧੁੱਪ ਹੋਵੇ ਫਿਰ ਬੰਦਾ ਧੁੱਪ 'ਤੇ ਚੱਲ ਜਾਂਦਾ ਵੀ ਯਾਰ ਚੱਲ।
ਹਾਂਜੀ
ਹੁਣ ਆਹ ਧੁੱਪ 'ਚ ਇਹੋ ਜਿਹੀ 'ਚ ਪੰਗਾ ਲੈ ਲੈਂਦਾ ਅਗਲਾ, ਕਹਿੰਦਾ ਥੋੜ੍ਹੀ ਜਿਹੀ ਉਹ ਕਿਆ ਹੁੰਦਾ, ਪਰ ਹੈ ਸੇਕ ਵੱਧ ਆ ਇਹਦਾ ਦੂਈ ਧੁੱਪ ਨਾਲ ਤੇ।
ਹਾਂਜੀ ਹਾਂਜੀ। ਹੂੰ। ਸਹੀ ਗੱਲ ਹੈ ਜੀ।
ਹਾਂ।
ਉਹ ਕਿਆ ਲੱਗੀ ਵੀ ਤੂੰ ਕਰਨ? ਹੈਂ, ਕਿਆ ਕਰਦੀ ਆ ਤੂੰ? ਟੂਟੀ ਚਲਾ ਲਈ, ਦੇਖ ਲੈ ਕੱਪੜਿਆਂ ਸਣੇ ਹੀ ਬਹਿ ਗਈ ਵਿੱਚ ਟੱਪ ਦੇ। ਜੇ ਤੇਰੀ ਮੰਮੀ ਨੇ ਦੇਖ ਲਿਆ ਫੇਰ? ਹੈਂ?
ਮੇਰੀ ਮੰਮਾ ਨੇ।
ਹੈਂ ਸ਼ੁਭੂ, ਜੇ ਦੇਖ ਲਿਆ ਮੰਮਾ ਨੇ ਫੇਰ?
ਸੁੱਖੋ ਦੇਖਦੀ ਆ। ਜੇ ਦੇਖ ਲਿਆ ਮੰਮਾ ਨੇ ਤੇਰੀ ਜੁੱਤੀ ਫਿਰ ਜਣੀ ਪੁੱਤ। ਕੱਪੜੇ ਸਾਰੇ ਗਿੱਲੇ ਕਰ ਲਏ, ਦੇਖ ਲਾ। ਹੈਂ? ਤੇਰੀ ਸੇਵਾ ਕਰ ਦੇਣੀ ਤੇਰੀ ਮੰਮਾ ਨੇ। ਏ ਸ਼ਿੱਬੂ, ਸ਼ਿੱਬੂ, ਇੱਧਰ ਦੇਖ, ਦੇਖੀ, ਤੈਨੂੰ ਗਰਮੀ ਲੱਗਦੀ ਆ? ਹਾਂ, ਨਹਾਉਣ ਲੱਗੀ ਵੀ ਤੂੰ ਦੱਸ ਟੱਬ 'ਚ ਬੈਠੀ। ਹੈਂ? ਦੱਸਾਂ ਮੰਮਾ ਨੂੰ?
ਨਹੀਂ।
ਹਾਂ, ਦੱਸ ਦਿੰਦਾ ਮੈਂ। ਹਾਂ, ਨਹੀਂ, ਦੱਸ ਦਿੰਦਾ। ਹਾਂ, ਉਹਨੇ ਉਹ ਵੀ ਦੇਖ ਹੀ ਲੈਣਾ ਮੰਮਾ ਨੇ ਫਿਰ ਤੈਨੂੰ। ਹੈਂ? ਦੇਖ ਲਓ, ਟੱਬ 'ਚ ਵੜ ਗਈ। ਇਹਦੇ ਭਾਅ ਦੀ ਗਰਮੀ ਆਈ ਵੀ ਆ। ਅਜੇ ਹੁਣ ਪਜਾਮੀ ਬਦਲ ਕੇ ਗਿਆ ਤਾਂ ਚਾਚਾ ਵਿਚਾਰਾ। ਜੇ ਪਤਾ ਲੱਗ ਗਿਆ ਪਾਪਾ ਨੂੰ ਫੇਰ? ਇਹ ਸ਼ੁੱਭੂ, ਜੇ ਪਤਾ ਲੱਗ ਗਿਆ ਪਾਪਾ ਨੂੰ ਫੇਰ ਉਹਨੇ ਕਹਿਣਾ ਫੇਰ ਕੱਪੜੇ ਗਿੱਲੇ ਕਰ ਲਏ ਸਾਰੇ ਤੈਂ। ਹੈਂ? ਕੋਈ ਨਾ, ਉਹਨੇ ਫੇਰ ਤੇਰੇ ਕੰਨ ਪੱਬੀ ਲਾ ਦੇਣੇ। ਹੈਂ? ਕਿਹਦੇ? ਹੈਂ? ਕਿਆ ਕਹਿੰਦੀ?
ਸੁੱਖੋ ਨੇ ਲਾ ਦੇਣੇ।
ਸੁੱਖੋ ਨੇ ਲਾ ਦੇਣੇ ਤੇਰੇ? ਕਾਹਤੇ? ਟੂਟੀ ਬੰਦ ਕਰ ਦੇਵਾਂ?
ਨਹੀਂ।
ਹਾਂ, ਨਹਾਣਾ ਏ? ਹੈਂ?
ਹਾਂ।
ਨਹਾਣਾ ਏ?
ਹਾਂ।
ਸਵੇਰੇ ਨਹਾਤੀ ਨਹੀਂ ਤੂੰ? ਹੈਂ? ਉਹ ਤਾਂ ਠੰਡ ਲੱਗ ਜਾਣੀ ਤੈਨੂੰ। ਨਹੀਂ ਲੱਗਦੀ ਕਹਿੰਦੀ, ਦੱਸ। ਚੱਲ ਤੂੰ ਅੰਦਰ ਆ ਜਾ, ਨਿਕਲ ਬਾਹਰ। ਆ ਜਾ। ਉਹ ਤੈਨੂੰ ਠੰਡ ਲੱਗ ਜਾਣੀ। ਲੈ ਦੱਸ, ਮੰਨਦੀ ਨਹੀਂ ਹੈ। ਮੈਂ ਫਿਰ ਮੰਮਾ ਨੂੰ ਹਾਕ ਮਾਰ ਦੇਣੀ ਤੇਰੀ ਨੂੰ, ਸੰਦੀਪ ਮੰਮਾ ਨੂੰ। ਹੈਂ? ਮਾਰਾਂ ਹਾਕ? ਕਾਹਤੇ? ਨਹੀਂ, ਮੈਂ ਲੱਗਿਆ ਦੱਸਣ, ਫਿਰ ਤੈਂ ਬਿਮਾਰ ਹੋ ਜਾਣਾ। ਹੋ ਜਾਣਾ ਤੈਂ ਬਿਮਾਰ। ਹਾਂ। ਉਧਰ ਮਾਸੀ ਸਾਗ ਲੱਗੇ ਵੇ ਬਣਾਉਣ, ਇੱਧਰ ਇਹ ਆਪਣੀ ਇੱਧਰ ਲੱਗੀ ਵੀ ਆ ਦੌ ਲਾਉਣ ਆਪਣੇ ਟੱਬ 'ਚ ਬੈਠ ਗਈ। ਉਹ ਗੱਡੀ ਕਿਹਦੀ ਆ ਉਹ? ਉਹ ਗੱਡੀ ਕਿਹਦੀ ਆ? ਹੈਂ? ਚੱਲਦੀ ਨਹੀਂ ਉਹ? ਆ, ਦੇਖ ਤਾਂ ਸਹੀ ਚਲਾ ਕੇ, ਚੱਲਦੀ ਆ?
ਨਹੀਂ।
ਹਾਂ।
ਲਾਈਟਾਂ ਬਲਦੀਆਂ।
ਹੈਂ? ਲਾਈਟਾਂ ਬਲਦੀਆਂ?
ਹਾਂ।
ਹਾਂ, ਚੱਲਦੀ ਨਹੀਂ?
ਨਹੀਂ, ਨਹੀਂ।
ਚੱਲਦੀ ਕਾਹਤੇ ਨਹੀਂ?
ਪਤਾ ਨਹੀਂ।
ਹਾਂ, ਚੱਲ ਆ ਜਾ ਹੁਣ ਤੂੰ ਬਾਹਰ ਆ ਜਾ। ਉਹ ਆ ਜਾ ਬਾਹਰ। ਤੈਂ ਠੰਡ ਲਵਾ ਲੈਣੀ ਮੈਡਮ। ਆ ਜਾ, ਆ ਜਾ, ਆ ਜਾ। ਉਹ ਆ ਜਾ ਬਾਹਰ। ਲੈ ਦੱਸ, ਮੈਂ ਮਾਰਦਾ ਹਾਕ ਚਾਚੇ ਨੂੰ। ਪਾਪਾ ਨੂੰ ਦੱਸਾਂ ਤੇਰੇ ਨੂੰ? ਹਾਂ, ਨਹੀਂ, ਮੈਂ ਦੱਸਣਾ ਹੀ ਰਹਿੰਦਾ, ਤੂੰ ਬਿਮਾਰ ਹੋ ਜੂਗੀ। ਨਹੀਂ ਹੋ ਜਾਣਾ ਤੈਂ ਬਿਮਾਰ। ਮੈਂ ਦੱਸਦਾ, ਖੜ ਜਾ। ਪਹਿਲਾਂ ਐਂ ਤਾਂ ਦੱਸ, ਆਹ ਗੱਡੀ ਕਿਹਦੀ ਆ?
ਗੱਡੀ ਬਾਈ ਧੋਤੀ ਅੱਜ ਸ਼ੁੱਭੂ ਦੀ ਸਾਰੀ, ਐਨ ਚਮਕਾ ਤੀ ਗੱਡੀ ਐਨ ਸ਼ੁੱਭੂ ਦੀ ਅੱਜ ਤਾਂ। ਬੈਟਰੀ ਪਾਉਣੇ ਵਾਲੀਆਂ ਹੋ ਗਈਆਂ ਇਹਦੀਆਂ, ਬੈਟਰੀਆਂ ਸੌਂ ਗਈਆਂ। ਇਹ ਉਦਣ ਸ਼ਗਨ ਢਾਬੇ 'ਚ ਚਲਾ ਲਈ ਨੇ, ਜਿੱਦਣ ਪਾਪਾ ਜੀ ਦਾ ਜਨਮ ਦਿਨ ਤਾਂ ਉਦਣ ਦੀ ਨੇ ਚੱਕਦਾ ਰੌਲਾ ਵੀ ਮੇਰੀ ਗੱਡੀ ਮੈਨੂੰ ਦਿਓ ਮੇਰੀ ਗੱਡੀ। ਗੱਡੀ ਦੀਆਂ ਹੁਣ ਸੌਂ ਗਈਆਂ ਬੈਟਰੀਆਂ। ਇੱਥੇ ਹੋਣੀ ਆ ਮੁੱਲਾ ਦਾ ਸੀਟ ਥੱਲੇ। ਹੁਣ ਲੱਗਣਾ 1000 1500 ਇਹਦੇ ਪਰ ਤਾਂ ਚਾਲੂ ਹੋਣੀ ਇਹ। ਉਹ ਤੂੰ ਆ ਜਾ ਮੈਡਮ ਬਾਹਰ। ਹਾਂ, ਉਹ ਆ ਜਾ ਪੁੱਤ। ਹਾਂ ਚੱਲ ਫਿਰ। ਹੈਂ, ਖੇਲਣਾ ਏ ਉਰੇ? ਖੇਲਣਾ ਤਾਂ ਪਾਣੀ 'ਚ। ਲੈ ਠੰਡ ਲਵਾ ਲੈਣੀ ਤਾਂ। ਲੈ ਦੱਸ ਮੰਨਦੀ। ਚੱਲ ਕੋਈ ਨਾ, ਫਿਰ ਤੈਨੂੰ ਮੈਂ ਮੰਮਾ ਨੂੰ ਦੱਸਦਾ, ਤੇਰੀ ਬੜੀ ਮੰਮਾ ਨੂੰ ਦੱਸਦਾ। ਆਏ ਨਹੀਂ ਹਟਦੀ ਜੀ ਇਹ ਤਾਂ। ਹੁਣ ਹਾਈ ਕੋਰਟ ਨੂੰ ਦੱਸਣਾ ਪੈਣਾ ਮੈਨੂੰ ਲੱਗਦਾ, ਫੇਰ ਇਹ ਨਿਕਲਣਾ ਇਹਨੇ ਬਾਹਰ, ਐਦਾਂ ਨਹੀਂ ਨਿਕਲਦੀ। ਮੰਮੀ ਜੀ, ਉਧਰ ਮਾੜਾ ਜਿਹਾ ਸ਼ੁਭ ਨੂੰ ਕੱਢਿਓ ਬਾਹਰ ਟੱਪ ਤੇ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਨਾ ਉਹ ਸੰਦੀਪ ਨੇ ਦੇਖ ਲਈ, ਬਸ ਫਿਰ ਉਹਨੂੰ ਪਤਾ ਹੀ, ਉਹਦੇ ਮਹਾਰਾਜ ਨੂੰ ਪਤਾ ਵੀ ਉਹਦਾ ਕਿਆ ਬਣਨਾ।
ਹਾਂਜੀ,
ਤੈਂ ਵੀ ਤੁਹਾਨੂੰ ਕਿਹਾ ਨੀ ਵੀ ਦੱਸੀ ਨਾ।
ਹਾਂ ਹਾਂ, ਹੋਰ ਮੈਂ ਕਿਹਾ ਮੈਂ ਲੱਗਿਆ।
ਇਹ ਨਾ ਕੱਲ ਵੀ ਬੈਠੀ ਸੀ ਇਹ।
ਹਾਂਜੀ,
ਕੱਲ ਵੀ ਮੈਂ ਫਟਾਫਟ ਬਾਹਰ ਹੀ ਕੱਪੜੇ ਬਦਲੇ ਉਹਦੇ ਵੀ ਸੰਦੀਪ ਨੇ ਖੜਕਾ ਦੇਣੇ।
ਅੱਛਾ,
ਹੁਣ ਮੈਨੂੰ ਸ਼ੱਕ ਪੈਂਦੀ, ਉਹ ਫੇਰ ਬਾਹਰ ਬੈਠ ਗਈ। ਉਹਦੇ ਬਾਅਦ ਹੀ ਗਰਮੀ ਆ ਗਈ।
ਉਹੀ ਗੱਲ, ਉਹੀ ਗੱਲ ਹੈ ਜੀ। ਮੈਂ ਬਥੇਰਾ ਕਹਿ ਹਟਿਆ, ਮੈਂ ਕਿਹਾ ਆ ਜਾ ਬਾਹਰ, ਤੈਂ ਠੰਡ ਲਵਾ ਲੈਣੀ, ਕਹਿੰਦੀ ਨਹੀਂ ਲੱਗਦੀ।
ਮੈਂ ਫਟਾਫਟ ਕੱਪੜੇ ਬਦਲੇ ਉਹਦੇ ਕੱਲ। ਉਹ ਵੀ ਸੰਦੀਪ ਕਹਿੰਦੀ ਕਾਹਤੇ ਬਦਲਦੇ ਵਾ, ਮਿੱਟੀ ਜਿਹੀ ਲੱਗ ਗਈ ਤੀ।
ਹੁਣ ਤੁਸੀਂ ਪੁੱਛ ਤਾਂ ਲਓ ਵੀ ਕਿਆ ਹੋ ਗਿਆ ਤਾਂ ਜਿਹੜੀ ਆਪਾਂ ਸੁਲਾ ਕਰਾਉਣ ਆਏ ਆ।
ਇਹ ਲੈ,
ਉਹ ਕਿਆ ਹੋ ਗਿਆ ਤਾਂ ਜੀ? ਹਾਂ ਸੱਚ।
ਮੈਂ ਤੈਨੂੰ ਸੱਚੀ ਗੱਲ ਦੱਸਾਂ, ਵੀਡੀਓ ਪਿੱਛੇ ਲੜਾਈ ਹੋ ਜਾਂਦੀ ਹੈ।
ਹਾਂਜੀ, ਅੱਛਾ ਵੀਡੀਓ। ਅੱਛਾ ਜੀ, ਅੱਛਾ ਜੀ,
ਹੋਰ ਕੋਈ ਚੱਕਰ ਨਹੀਂ ਹੁੰਦਾ ਹੁੰਦਾ। ਬਸ ਮੀਆਂ ਬੀਵੀ ਤੇ ਤੈਨੂੰ ਪਤਾ ਹੀ ਹੈ ਨਾਲੇ ਲੜਾਈ ਹੈ ਨਾ, ਵੀਡੀਓ ਪਿੱਛੇ ਹੁੰਦੀ ਸਾਡੀ ਜ਼ਿਆਦਾਤਰ।
ਹਾਂ ਜੀ, ਹਾਂ ਹਾਂ, ਅੱਛਾ ਜੀ। ਅਸੀਂ ਤਾਂ
ਆਏ ਨਹੀਂ ਆਏ ਕਰਨਾ, ਮੈਂ ਨਹੀਂ ਬਣਾਉਣੀ, ਪਰਾਂ ਹੋ ਜਾਓ, ਆਏ ਹੋ ਜਾਓ ਬਸ।
ਅਸੀਂ ਤਾਂ ਕਿਹਾ ਸੀਗਾ ਪਹਿਲਾਂ ਸੁਲਾਹ ਕਰਾ ਕੇ ਆਈਏ, ਪਤਾ ਨਹੀਂ ਕਿਆ ਗੱਲ ਹੋ ਗਈ।
ਵਾਹ, ਇਹ ਸਿੱਧਾ ਹੀ ਇੱਧਰ ਨੂੰ ਆਏ ਆ।
ਹੋਰ
ਚੱਲ ਕੋਈ ਨਾ, ਹੋ ਹੀ ਜਾਂਦਾ।
ਨਹੀਂ ਚਲੋ,
ਗੁੱਸੇ ਵਿੱਚ ਇੱਕ ਦੂਏ ਤੇ ਦੋ ਤਿੰਨ ਗੱਲਾਂ ਫਾਲਤੂ ਬੋਲ ਹੋ ਜਾਂਦੀਆਂ।
ਹਾਂਜੀ ਹਾਂ ਹਾਂ, ਨਹੀਂ ਚਲੋ ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਵੈ।
ਹੁੰਦਾ ਹੀ ਰਹਿੰਦਾ।
ਚਾਹ ਪੀਓ, ਤੁਹਾਨੂੰ ਮੰਮੀ ਨੇ ਸਪੈਸ਼ਲ ਕੈੜੀ ਦੀ ਚਾਹ ਬਣਾਈ।
ਚਾਹ ਪੀ ਲਓ। ਹਾਂ
ਇਹ ਮੌਸਮ ਇਹ ਜਿਹਾ ਨਾ, ਸਾਰਿਆਂ ਦੇ ਗਲ ਦੁਖਦੇ।
ਹਾਂਜੀ ਹਾਂ ਹਾਂ, ਮੇਰਾ ਤਾਂ ਆਪ ਬੈਠਿਆ ਬਾਈ ਕਈ ਦਿਨ ਦਾ ਬੋਲ।
ਮੈਂ ਆਪ ਹਾਂ, ਪਹਿਲਾਂ ਗਲ, ਫੇਰ ਉਹ ਤੋਂ ਬਾਅਦ ਬੁਖਾਰ ਹੁੰਦਾ।
ਹਾਂਜੀ ਹਾਂ ਹਾਂ ਹਾਂ,
ਬੁਖਾਰ ਵੀ ਐ ਹੁੰਦਾ ਵੀ ਸਾਰੇ ਲੱਤਾਂ ਬਾਹਾਂ 'ਚ ਦਰਦ ਹੁੰਦਾ ਫਿਰ।
ਹੋਰ ਕੀ ਹੁੰਦਾ, ਸਰੀਰ ਟੁੱਟਦਾ।
ਹਾਂਜੀ ਹਾਂ, ਵਾਇਰਸ ਜਿਹਾ ਹੀ ਫੈਲਿਆ ਵਾ ਜੀ ਇਹ।
ਹਾਂ, ਤੇ ਇੱਕ ਵਾਰ ਸਾਰਿਆਂ ਨੂੰ ਚੜਦਾ। ਹੁਣ ਸਵੇਰੇ ਤੇਰੇ ਪਾਪਾ ਨੂੰ ਹੋਇਆ ਵਾ ਤਾਂ ਕੱਲ ਦਾ ਸਾਨੂੰ ਤਿੰਨਾਂ ਨੂੰ ਫੇਰ।
ਅੱਛਾ ਜੀ। ਹਾਂਜੀ ਹਾਂ ਹਾਂ,
ਆਹੋ, ਹੁਣ ਮੈਨੂੰ ਥੋੜਾ ਜਿਹਾ ਕਰਨ ਤੇ ਡਰ ਲੱਗਦਾ। ਕਰਨ ਨਾ ਤਾਂ ਦਵਾਈ ਲੈਂਦਾ, ਫੇਰ ਰਾਤ ਨੂੰ ਵੀ ਜੇ ਸਿਰ ਵੀ ਦੁਖੀ ਜਾਂਦਾ, ਇੱਕ ਘੰਟਾ ਰੋਈ ਹੋ ਜਾਂਦਾ ਪਿਆ ਵੀ ਮੈਨੂੰ ਪਤਾ ਨਹੀਂ ਕਿਆ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਹੂੰ,
ਦਵਾਈ ਵੀ ਨਹੀਂ ਲੈਂਦਾ, ਦਵਾਈ ਵੀ ਲਊਗਾ ਕਿਤੇ ਬਾਹਰ ਖੜ ਕੇ ਵੀ ਨਿਕਲ ਜਾਂਦੀ ਆ ਮੇਰੀ ਦਵਾਈ। ਜਦ ਰੋਈਓ ਜਾਣਾ ਫਿਰ ਨਿਕਲਣੀ ਉਹ।
ਫਿਰ ਹਾਂ ਜੀ, ਹਾਂ ਹਾਂ।
ਉਹਦਾ ਬਹੁਤ ਸ਼ੁਭ ਨਾਲ ਵੀ ਔਖਾ ਹੋਇਆ।
ਅੱਛਾ ਅੱਛਾ ਜੀ।
ਉਹ ਸ਼ੁਰੂ ਤੋਂ ਹੀ ਨਹੀਂ ਦਵਾਈ ਲੈਂਦਾ ਇੰਨੀ।
ਹਾਂ ਜੀ।
ਚਲ ਉਹਨੂੰ ਨਾ ਵੈਸੇ ਬੁਖਾਰ ਹੋਵੇ, ਬਹੁਤ ਔਖਾ ਹੋ ਜਾਊਗਾ।
ਹਾਂ।
ਹੋਰ ਸਾਰੇ ਠੀਕ ਤੇ ਕਰਦੇ?
ਹਾਂਜੀ ਹਾਂਜੀ ਮੰਮੀ, ਐਨ ਵਧੀਆ ਜੀ, ਠੀਕ ਠਾਕ ਤੇ।
ਚਲੋ ਵਧੀਆ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ
ਮੈਂ ਕਿਹਾ ਚਲੋ ਨਾਲੇ ਮੰਮੀ ਰਾਂ ਦੀ ਭਾਈ ਸੁਲਾਹ ਕਰਾਈਏ, ਨਾਲੇ ਜੈਸਮੀਨ ਦਾ ਦਿਲ ਜਿਹਾ ਹੋਰ ਹੋ ਜਾਊਗਾ।
ਚੱਲ ਵਧੀਆ, ਇੱਕ ਵੈਸੇ ਨਿਆਣੇ ਚਾਹੀਦੇ ਆ ਜਿਹੜੇ ਸੁਲਾ ਕਰਾਉਣ।
ਹਾਂਜੀ ਹਾਂ।
ਨਿਆਣਿਆਂ ਦਾ ਤਾਂ ਕੰਮ ਹੀ ਆਹੀ ਹੁੰਦਾ ਵੀ ਸੁਲਾ ਕਰਾਉਣੀ ਬਸ।
ਹੋਰ ਕਿਆ।
ਹਾਂਜੀ ਹਾਂ, ਤੇ ਇਹਦਾ ਵੀ ਮਨ ਜਿਹਾ ਖਰਾਬ ਹੋਈ ਜਾਂਦਾ, ਇਹ ਦਵਾਈ ਲੈ ਕੇ ਆਏ ਤੇ ਨਾਲੇ।
ਮੰਮੀ ਦਵਾਈਆਂ ਨਹੀਂ ਮੈਂ ਕਦੇ ਲੱਤੀਆਂ ਨਹੀਂ, ਮੇਰਾ ਮਨ ਜਿਹਾ ਚੱਕ ਹੋਈ ਜਾਂਦਾ ਵੀ ਹਾਏ ਮੈਂ ਇੰਨੀਆਂ ਦਵਾਈਆਂ ਖਾਂਦੀ ਆ।
ਹਾਂ ਹਾਂ।
ਉਹ ਉਧਰ ਚਾਚਾ ਜੀ ਆ ਗਿਆ ਮੱਲਾ ਦਾ ਬਾਹਰ, ਛਾਪਾ ਪੈ ਗਿਆ ਉਧਰ। ਉਹ ਦੇਖ, ਉਹ ਅੱਛਾ ਡੈਡੀ ਆ ਗਏ।
ਕਿਹਨੇ ਧੋ ਦਿੱਤੀ ਗੰਦੀ?
ਡੈਡੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਨਿਕਲਦੀ ਨਹੀਂ ਹੈ ਜੀ, ਮੈਂ ਕੱਦਾ ਕਹਿੰਦਾ ਇਹਨੂੰ, ਮੈਂ ਕੱਦਾ ਕਹੀ ਜਾਂਦਾ, ਮੈਂ ਕਿਹਾ ਤੈਂ ਠੰਡ ਲਵਾ ਲੈਣੀ।
ਅੱਛਾ, ਚੱਲ ਨਿਕਲ ਬਾਹਰ ਆ ਜਾ। ਹਾਂ, ਆ ਜਾ ਗੰਦੇ।
ਕਹਿੰਦੀ ਮੈਂ ਟੱਪ ਧੋਂਦੀ ਆ।
ਆ ਗਈ ਸੰਦੀਪ, ਆ ਗਈ। ਲੈ ਹੁਣ ਆ ਗਈ ਸੰਦੀਪ। ਹੁਣ ਦੇਖੀ ਨਾ ਟੱਪ ਪਾਣੀ ਟਾਪੇ 'ਚ ਪਾ ਕੇ ਵਿੱਚ ਬੜੀ ਹੋਈ ਆ ਨਾਲੀ ਸਾਰੀ, ਉਹ ਸਾਰੇ ਕੱਪੜੇ ਭਿਓ ਲਏ।
ਕੱਪੜੇ ਬਦਲਦਾ, ਠੰਡਾ ਪਾਣੀ ਹੈ ਇਹ।
ਪੁਲਿਸ ਨੇ ਆਉਣਾ ਗੁਰੂ ਪਾਣੀ
ਨਾ।
ਖੜੇ ਹੋ, ਖੜੇ ਹੋ, ਖੜੇ ਹੋ। ਗੰਦੇ, ਹਾਏ ਓ ਰੱਬਾ ਮੇਰੇ ਆ, ਦੇਖ।
ਉਹ ਤਾਂ ਬਿਮਾਰ ਹੋ ਜਾਊਗੀ।
ਹਾਏ ਰੱਬਾ, ਹਾਏ ਰੱਬਾ, ਦਾਤਾ ਹੈ। ਸ਼ੁਭਰੀਤ,
ਜਦੇ ਕਰ ਲਿਆ ਪੀ ਲਾ ਮਿਰਚਾਂ।
ਤੈਨੂੰ ਕਿਹਨੇ ਕਿਹਾ ਇੱਥੇ ਵੜਨੇ ਨੂੰ? ਆ ਤੇਰੇ ਜੀਜੂ ਨੇ ਕਿਹਾ ਤੈਨੂੰ ਇੱਥੇ ਵੜ ਜਾ? ਕਿਆ ਕਹਿੰਦਾ ਜੀਜੂ ਨੇ? ਕਿਆ ਕਹਿੰਦਾ? ਹੈਂ? ਇਹ ਕਿਆ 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 ਹੈ? ਕਿਆ ਹੈ? ਬਿਮਾਰ ਹੋ ਜਾਣਾ ਤਾਂ ਫਿਰ ਦਵਾਈ ਦਵਾਈ। ਉਹ ਡਾਕਟਰ ਆ ਗਿਆ। ਚਲੋ ਵੀ ਡਾਕਟਰ ਆ ਗਿਆ। ਲਓ ਵੀ ਡਾਕਟਰ ਸਾਹਿਬ, ਇਹ ਗਿੱਲੀ ਹੋ ਗਈ ਬਈ। ਆ ਗਿਆ ਡਾਕਟਰ, ਡਾਕਟਰ ਆ ਗਿਆ। ਇਹਦੇ ਕੱਪੜੇ ਲੈ ਸ਼ੁਰੂ ਅੰਦਰ ਦੇ।
ਕਿੱਥੇ ਨਿਕਲੀ? ਮੇਰੇ ਕਹੇ ਤੇ ਤਾਂ ਨਿਕਲ, ਮੇਰੇ ਕਹੇ ਤੇ ਤਾਂ ਨਿਕਲੀ ਹੋਣੀ ਹੈ।
ਨਹਾਉਣਾ।
ਜੈਸਮੀਨ, ਚੇਂਜ ਕਰ ਪੁੱਤ ਦੇ ਕੱਪੜੇ।
ਡੈਡੀ ਨੂੰ ਕਹਿੰਦੀ ਮੈਂ ਤਾਂ ਟੱਪ ਧੋਂਦੀ ਸੀ।
ਤੂੰ ਕਰਨ ਗਈ ਫਿਰ ਉਧਰ ਸਿੱਧੇ ਉਰੇ ਨੂੰ ਆ ਕੇ।
ਇਹ ਤੁਹਾਡੀ ਸੁਲਾਹ ਕਰਨਾ ਹੈ, ਤੁਸੀਂ ਕਹਿੰਦੇ ਮੰਮੀ ਲੜਦੀ ਆ।
ਉਹ ਕਿੱਥੇ ਆ ਉਹਦੇ? ਜੈਸਮੀਨ, ਕੱਪੜੇ ਪਾ ਦੇ ਵਿੱਚ।
ਮੰਮੀ ਲੱਗੀ ਉਹਦੇ ਕੋਲ ਆਈ।
ਆ ਕੇ ਮਿੱਠਾ ਜਿਹਾ ਦਿਖਾਈ ਜਾਂਦਾ ਤੁਸੀਂ ਮੈਨੂੰ ਇੱਥੇ।
ਦੇਖ ਲਓ।
ਹੁਣ ਛੱਡਣਾ ਨਹੀਂ ਦੇਖੀ ਨੇ
ਇਹ ਤਾਂ ਰੋਂਦੀ ਹੋ ਗਈ।
ਬਈ ਹੱਦ ਆ।
ਠੰਡਾ ਮਿੱਠਾ ਹੁਣ ਦਿਖਾਇਆ ਨਾ ਕਰੋ ਜੀ।
ਚਾਹ ਪੀ ਲੈ ਚਾਹ ਤੂੰ।
ਚਾਹ ਪੀ ਲਓ ਤੁਸੀਂ।
ਚਾਹ ਤਾਂ ਪੀਂਦੀ ਨਹੀਂ ਹੈਗੀ ਜੀ ਮੈਡਮ ਇਹ।
ਤੁਹਾਨੂੰ ਕਹਿੰਦੇ ਆ ਉਹ, ਪੀਣ ਵਾਲੀ ਹੈ ਨਹੀਂ।
ਮੈਂ ਤਾਂ ਪੀ ਲੈਣੀ। ਮੈਂ ਤਾਂ ਲੱਗਿਆ ਪੀਣ। ਲਓ ਜੀ, ਚਾਹ ਪੀ ਲਈਏ।
ਹੁਣ ਤੂੰ ਮੈਨੂੰ ਦੱਸ।
ਉਹ ਵੀ ਦੱਸਦੀ ਆ।
ਜੀ। ਲਓ ਜੀ, ਅਸੀਂ ਫਿਰ ਆ ਗਏ ਮਾਲਾ ਤੋਂ ਘਰੇ। ਚਾਹ ਪਾਣੀ ਪੀਤਾ, ਚਾਹ ਪਾਣੀ ਪੀ ਕੇ ਆਪਣਾ ਟਾਈਮ ਨਾਲ ਆ ਗਏ ਜੀ ਘਰੇ। ਹੁਣ ਇੱਦਾਂ ਟਾਈਮ ਹੋ ਗਿਆ ਡੰਗਰਾਂ ਦਾ, ਤੇ ਹੁਣ ਆਈਏ ਸਿਵਲ ਵਰਦੀ 'ਚ, ਖੋਲ ਕੇ ਕੱਪੜੇ ਲੀੜੇ, ਹੈ ਨਾ, ਹੁਣ ਹੋਈਏ ਕੰਮ ਵੱਲ ਨੂੰ। ਠੀਕ ਆ ਜੀ, ਤੇ ਚਲੋ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ।